ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਔਰ ਬਾਲਾ ਮਰਦਾਨਾ ਨਾ ਜਾ ਰਹੇ ਸੀ ਕਿਤੇ, ਤੇ ਰਸਤੇ ਦੇ ਵਿੱਚ ਸਿੱਧ ਨਾਥ ਲੋਕ, ਗੋਰਖਨਾਥ ਅਤੇ ਉਹਨਾਂ ਦੇ ਨਾਲ ਚੇਲੇ ਸੀ ਜਿਹੜੇ ਸਿੱਧ ਮਹਾਂਪੁਰਸ਼, ਉਹ ਮਿਲ ਗਏ। ਗੋਰਖਨਾਥ ਨਹੀਂ ਈਰਖਾ ਕਰਦੇ ਸੀਗੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ, ਨਾ, ਪਿਆਰ ਕਰਦੇ ਸੀ, ਪਰ ਜਿਹੜੇ ਚੇਲੇ ਸੀ ਨਾ ਸਿੱਧ, ਉਹ ਬਹੁਤ ਈਰਖਾ ਕਰਦੇ ਸੀ, ਜਾਣੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਸੀ ਉਹ, ਤੇ ਐਵੇਂ ਖਾਮਖਾਹ। ਤੇ ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਕਹਿੰਦੇ, ਗੁਰੂ ਨਾਨਕ ਜੀ ਨੂੰ ਸਿੱਧ ਚੇਲੇ ਕਹਿੰਦੇ, "ਕੋਈ ਕਰਾਮਾਤ ਦਿਖਾਓ।" ਮਹਾਰਾਜ ਕਹਿੰਦੇ, "ਨਾਮ ਸਿਮਰਨ ਹੀ ਸਾਡੀ ਕਰਾਮਾਤ ਹੈ।" ਕਹਿੰਦਾ, "ਨਾ ਨਾ, ਫਿਰ ਆਪਾਂ ਖੇਡੋ," ਕਹਿੰਦੇ, "ਸਾਡੇ ਨਾਲ।" ਸਿੱਧ ਕਹਿੰਦੇ, "ਅਸੀਂ ਲੁਕਦੇ ਹਾਂ, ਤੁਸੀਂ ਸਾਨੂੰ ਭਾਲਿਓ।" ਸਿੱਧਾਂ ਨੂੰ ਮਾਣ ਸੀ ਵੀ ਅਸੀਂ ਤਰ੍ਹਾਂ ਤਰ੍ਹਾਂ ਦੇ ਰੂਪ ਧਾਰ ਲੈਂਦੇ ਹਾਂ, ਕਦੇ ਅਸੀਂ ਕੁੱਤਾ ਬਣ ਗਏ, ਕਦੇ ਅਸੀਂ ਬਿੱਲਾ ਬਣ ਗਏ, ਕਦੇ ਪਸ਼ੂ ਪੰਛੀ ਬਣ ਗਏ, ਕਦੇ ਕੋਈ ਮੱਛਰ, ਮੱਖੀ, ਸੱਪ, ਕੁਛ ਵੀ ਬਣ ਸਕਦੇ ਸੀ, ਸ਼ਕਤੀ ਹੈਗੀ ਸੀ ਉਹਨਾਂ ਦੇ 'ਚ। ਪਰ ਉਹਨਾਂ ਨੂੰ ਮਾਣ ਸੀ ਬਹੁਤ, ਹੰਕਾਰ ਸੀ ਆਪਦੀ ਕਰਾਮਾਤ ਤੇ। ਤੇ ਮਹਾਰਾਜ ਕਹਿੰਦੇ, "ਜੇ ਭਾਈ ਖੇਡਣਾ ਖੇਡ ਲਓ ਫਿਰ।" ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ, "ਅਸੀਂ," ਕਹਿੰਦੇ, "ਛੁਪਦੇ ਹਾਂ, ਲੁਕਦੇ ਹਾਂ, ਤੁਸੀਂ," ਕਹਿੰਦੇ, "ਸਾਨੂੰ ਭਾਲਿਓ।" ਮਹਾਰਾਜ ਕਹਿੰਦੇ, "ਚੰਗਾ।" ਜਦੋਂ ਸਾਰੇ ਲੁਕ ਗਏ, ਕੋਈ ਮੱਖੀ ਬਣ ਗਿਆ, ਕੋਈ ਮੱਛਰ ਬਣ ਗਿਆ, ਕੋਈ ਘੁੱਗੀ, ਗਟਾਰ, ਕੋਈ ਕਬੂਤਰ ਬਣ ਗਿਆ, ਜਿੱਥੇ ਜਿੱਥੇ ਲੁਕੇ ਹੋਏ ਸਾਰੇ ਮਹਾਰਾਜ ਨੇ ਫੜ ਫੜ ਕੇ ਕਹਿੰਦੇ, "ਆ ਜਾਓ ਬਾਹਰ।" ਸਾਰੇ ਫੜ ਲਏ। ਤੇ ਮਹਾਰਾਜ ਬੇਇੱਜ਼ਤੀ ਮਹਿਸੂਸ ਕੀਤੀ ਵੀ ਸਾਨੂੰ ਭਾਲ ਲਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਕਹਿੰਦੇ, "ਹੁਣ ਤੁਸੀਂ ਲੁਕੋ।" ਕਹਿੰਦੇ, "ਅਸੀਂ ਲੁਕ ਜਾਂਦੇ ਫਿਰ।" ਜਦੋਂ ਗੁਰੂ ਸਾਹਿਬ ਜੀ ਲੁਕੇ ਨਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕੁਛ ਨਹੀਂ ਕੀਤਾ, ਨਾ ਮੱਖੀ, ਨਾ ਮੱਛਰ, ਨਾ ਪਸ਼ੂ ਪੰਛੀ, ਕੁਛ ਨਹੀਂ ਬਣੇ। ਮਹਾਰਾਜ ਨੇ ਤੱਤਾਂ 'ਚ ਤੱਤ ਮਿਲਾ ਲਏ। ਤੱਤਾਂ 'ਚ ਤੱਤ ਕਿਵੇਂ? ਉਹਨਾਂ ਨੇ ਆਪਦਾ ਸਰੀਰ ਸੀ ਜਿਹੜਾ ਮਹਾਰਾਜ ਨੇ, ਪੰਜ ਤੱਤਾਂ ਦਾ ਸਰੀਰ ਹੈ ਨਾ ਸਾਡਾ, ਮਿੱਟੀ, ਆਕਾਸ਼, ਹਵਾ, ਪਾਣੀ, ਅੱਗ। ਮਹਾਰਾਜ ਨੇ ਅੱਗ 'ਚ ਹੀ ਅੱਗ ਮਿਲਾ ਲਈ, ਹਵਾ 'ਚ ਹਵਾ, ਮਿੱਟੀ ਵਿੱਚ ਮਿੱਟੀ ਮਿਲਾ ਲਈ, ਪਾਣੀ 'ਚ ਪਾਣੀ, ਆਕਾਸ਼ 'ਚ ਆਕਾਸ਼, ਪੰਜੇ ਤੱਤ ਅਲੱਗ ਅਲੱਗ ਕਰ ਲਏ। ਹੁਣ ਜੇ ਕੋਈ ਕਹੇ ਆਕਾਸ਼ ਨੂੰ ਫੜੂਗਾ, ਕਿਵੇਂ ਫੜੂਗਾ ਕੋਈ ਆਕਾਸ਼ ਨੂੰ? ਆਕਾਸ਼ ਵਿੱਚ ਆਕਾਸ਼ ਮਿਲ ਗਿਆ। ਤੇ ਇਸ ਤਰ੍ਹਾਂ ਜੇ ਪਾਣੀ ਵਿੱਚ ਪਾਣੀ ਹੋ ਗਿਆ, ਸਾਰੀ ਮਿੱਟੀ ਵਿੱਚ ਮਿੱਟੀ, ਸਾਰੇ ਤੱਤਾਂ 'ਚ ਤੱਤ ਮਿਲ ਗਏ। ਹੁਣ ਕੀ ਭਾਲੇ ਕੋਈ? ਜਦੋਂ ਕਿਤੇ ਨਾ ਲੱਭੇ, ਛੱਡ ਕੇ ਚਲੇ ਗਏ ਤੌਬਾ ਤੌਬਾ ਕਹਿ ਕੇ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੱਗੇ ਬਾਲਾ ਤੇ ਮਰਦਾਨੇ ਅਰਦਾਸ ਕਰੀ, ਸੱਚੇ ਪਾਤਸ਼ਾਹ ਮਹਾਰਾਜ ਆਓ, ਉਹ ਸਿੱਧ ਨੇ, ਸਿੱਧ ਤਾਂ ਮਹਾਰਾਜ ਹਾਰ ਕੇ ਚਲੇ ਗਏ, ਤੇ ਕਿਰਪਾ ਕਰੋ ਮਹਾਰਾਜ, ਹੁਣ ਤੁਸੀਂ ਹਾਜ਼ਰ ਹੋ। ਸੱਚੇ ਪਾਤਸ਼ਾਹ ਮਹਾਰਾਜ ਆਪਦੇ ਬਾਲੇ ਦੇ ਭਾਈ ਮਰਦਾਨੇ ਦੀ ਅਰਦਾਸ ਬੇਨਤੀ ਕਰਕੇ ਫੇਰ ਸੱਚੇ ਪਾਤਸ਼ਾਹ ਜੀ ਹਾਜ਼ਰ ਹੋ ਗਏ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਹੁਤ ਸ਼ਕਤੀ ਦੇ ਮਾਲਕ ਨੇ, ਮਿੰਟਾਂ ਸਕਿੰਟਾਂ ਵਿੱਚ ਗੁਪਤ ਹੋ ਸਕਦੇ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਇਹ ਹਾਜ਼ਰ ਹੋ ਸਕਦੇ ਨੇ। ਸੋ ਆਪਾਂ ਨਾਲੇ ਇਹ ਦਰਸ਼ਨ ਕਰ ਰਹੇ ਹਾਂ। ਦੇਖ, ਬਲਿਹਾਰੀ ਕੁਦਰਤ ਵਸਿਆ ਖੇਤਾਂ, ਨਾਲ ਨਾਲ ਸੱਚੇ ਪਾਤਸ਼ਾਹ ਵਾਲੀ ਸਾਖੀ ਸੁਣ ਰਹੇ ਹਾਂ, ਆਨੰਦ ਮਾਣੋ। ਗੁਰੂ ਨਾਨਕ ਨੂੰ ਅੰਗ ਸੰਗ ਸਮਝੋ, ਗੁਪਤ ਵੀ ਹੋ ਜਾਂਦੇ ਨੇ, ਪ੍ਰਗਟ ਵੀ ਹੋ ਜਾਂਦੇ ਨੇ, ਭਾਵਨਾ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।